ਕੈਨੇਡਾ 'ਚ ਨੌਜਵਾਨ ਦੀ ਸ਼ੱਕੀ ਹਾਲਾਤਾਂ 'ਚ ਹੋਈ ਮੌਤ।
ਕੀ ਕਰਾਂ, ਉਹ ਉੱਥੇ ਰੋਂਦਾ ਮੇਰਾ ਵੱਡਾ ਭਰਾ। ਤੂੰ ਉਹਦਾ ਸਾਰਾ ਮਨ ਤੇ ਨਾਲ ਕੀ ਬੀਤ ਗਿਆ ਏ, ਤੇਰੇ ਨਾਲ ਕੀ ਬੀਤ ਗਿਆ ਏ।
ਬੇਟਾ ਇਹ ਦਵਿੰਦਰ ਸਿੰਘ ਉੱਥੇ ਰਹਿੰਦਾ ਸੀ ਕਨੇਡਾ 'ਚ। ਪਹਿਲਾਂ ਵਿਨੀਪੈਗ ਪੜ੍ਹਿਆ, ਫਿਰ ਪੀਆਰ ਲਾਉਣ ਇੱਥੇ ਵਿਨੀਪੈਗ ਆਇਆ ਵਾ, ਉੱਥੇ ਸ਼ਹਿਰ 'ਚ ਰਹਿੰਦਾ ਸੀ। ਮੈਨੂੰ ਕੋਈ ਪਤਾ ਨਹੀਂ, ਹੱਸਦਾ ਖੇਡਦਾ ਤੋਂ ਘਰੋਂ ਗਿਆ ਛੁੱਟੀ ਕੱਟ ਕੇ। ਸੱਤ ਅੱਠ ਸਾਲ ਹੋ ਗਏ ਉੱਥੇ ਰਹਿੰਦੇ ਨੂੰ। ਮੈਨੂੰ ਕੀ ਪਤਾ ਸੀ ਕਿੰਨੇ ਮਾਰਤਾ ਉਹਨੂੰ, ਕੰਮ ਤੇ ਪਹੁੰਚਿਆ ਨਹੀਂ ਰੱਬਾ।
ਝੀਲ 'ਚੋਂ ਮਿਲੀ ਲਾਸ਼। ਪਰਿਵਾਰ 'ਚ ਦੌੜੀ ਸੋਗ ਦੀ ਲਹਿਰ, ਪਰਿਵਾਰਕ ਮੈਂਬਰਾਂ ਦਾ ਰੋ ਰੋ ਹੋਇਆ ਬੁਰਾ ਹਾਲ।
ਓ ਮਾਂ ਦਿਆ ਸਰਦਾਰ ਪੁੱਤਰਾ, ਮਾਂ ਦਿਆ ਪੱਗਾਂ ਬੰਨ੍ਹਣ ਵਾਲਿਆ, ਮਾਂ ਤੈਨੂੰ ਕਿਵੇਂ ਵੇਖਾਂਗੇ।
ਕਰੀਬ ਅੱਠ ਸਾਲ ਪਹਿਲਾਂ ਕੈਨੇਡਾ ਗਿਆ ਸੀ ਨੌਜਵਾਨ।
ਜਿਹੜੀ ਡੈੱਡ ਬੋਡੀ ਮਿਲੀ, ਨਾਲ ਅੱਧੇ ਘੰਟੇ ਦਾ ਰਸਤਾ, ਉੱਥੇ ਉਹਨਾਂ ਨੇ ਮਾਰ ਕੇ ਝੀਲ ਦੇ ਵਿੱਚ ਸੁੱਟਿਆ, ਨਹਿਰ 'ਚ।
ਛੁੱਟੀ ਕੱਟ ਕੇ ਗਿਆ, ਮਹੀਨਾ ਰਹਿ ਕੇ ਗਿਆ, ਬਹੁਤ ਸੋਹਣਾ ਰਿਹਾ। ਕੋਈ ਕਿਸੇ ਨਾਲ ਕੋਈ ਮੱਥੇ ਤੇ ਕਦੀ ਤਿਉੜੀਆਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ। ਪਤਾ ਨਹੀਂ ਮੇਰੇ ਵੀਰ ਨਾਲ ਕੀ ਵਾਪਰਿਆ। ਅਸੀਂ ਦੀ ਗਵਰਨਮੈਂਟ ਕੋਲ ਇਨਸਾਫ ਹੀ ਚਾਹੁੰਦੇ ਹਾਂ ਕਿ ਮੇਰੇ ਵੀਰ ਨੂੰ ਇਨਸਾਫ ਮਿਲੇ।
ਮਾਂ ਤੇ ਦਾਦੀ ਦੇ ਜਿਊਣ ਦਾ ਇਕੱਲਾ ਸੀ ਸਹਾਰਾ। ਚੰਗਾ ਭਵਿੱਖ ਤੇ ਪੜ੍ਹਾਈ ਲਈ ਕੀਤਾ ਸੀ ਵਿਦੇਸ਼ ਦਾ ਰੁਖ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ The Aone Media, ਮੈਂ ਬੇਅੰਤ। ਚੰਗੇ ਭਵਿੱਖ ਦੀ ਕਾਮਨਾ ਲਈ ਰੋਜ਼ੀ ਰੋਟੀ ਕਮਾਉਣ ਤੇ ਪੜ੍ਹਨ ਲਈ ਕੈਨੇਡਾ ਦੇ ਵਿਨੀਪੈਗ ਸ਼ਹਿਰ ਵਿੱਚ ਭੁੱਲਰ ਦੇ ਨੇੜੇ ਪਿੰਡ ਰਾਪੁਰ ਪੀਰ ਬਖਸ਼ ਦੇ ਨੌਜਵਾਨ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ, ਜਿਸ ਦੀ ਲਾਸ਼ ਕੈਨੇਡਾ ਦੇ ਇੱਕ ਝੀਲ ਵਿੱਚੋਂ ਮਿਲੀ ਹੈ। ਖਬਰ ਮਿਲਦਿਆਂ ਹੀ ਪਰਿਵਾਰ ਵਿੱਚ ਸੋਗ ਦੀ ਲਹਿਰ ਪਾਈ ਗਈ ਹੈ ਤੇ ਉਹਨਾਂ ਨੇ ਇਸ ਦੀ ਬਰੀਕੀ ਨਾਲ ਜਾਂਚ ਕਰਾਉਣ ਦੀ ਮੰਗ ਕੀਤੀ ਹੈ। ਉਕਤ ਨੌਜਵਾਨ ਦੀ ਪਹਿਚਾਣ ਦਵਿੰਦਰ ਸਿੰਘ ਪੁੱਤਰ ਸੁਖਜਿੰਦਰ ਸਿੰਘ ਵਾਸੀ ਰਾਪੁਰ ਪੀਰ ਬਖਸ਼ ਵਜੋਂ ਹੋਈ ਹੈ, ਜੋ ਕਿ ਪੜ੍ਹਾਈ ਦੇ ਨਾਲ-ਨਾਲ ਕੰਮ ਲਈ ਕਰੀਬ ਅੱਠ ਸਾਲ ਪਹਿਲਾਂ ਵਿਦੇਸ਼ ਗਿਆ ਸੀ। ਉਕਤ ਮ੍ਰਿਤਕ ਨੌਜਵਾਨ ਦੇ ਪਿਤਾ ਦੀ ਕਰੀਬ ਵੀਹ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਘਰ ਦਾ ਗੁਜ਼ਾਰਾ ਉਸ ਦੇ ਸਿਰ ਤੇ ਹੀ ਚੱਲਦਾ ਸੀ ਤੇ ਉਸ ਦੀ ਮਾਤਾ ਗੁਰਮੀਤ ਕੌਰ ਤੇ ਘਰ ਵਿੱਚ ਦਾਦੀ ਰਹਿੰਦੇ ਨੇ। ਮਾਤਾ ਗੁਰਮੀਤ ਕੌਰ ਨੇ ਦੱਸਿਆ ਕਿ ਮੇਰਾ ਬੇਟਾ ਅੱਠ ਸਾਲ ਪਹਿਲਾਂ ਪੜ੍ਹਾਈ ਦੇ ਤੌਰ ਤੇ ਕੈਨੇਡਾ ਗਿਆ ਸੀ ਤੇ ਪੜ੍ਹਾਈ ਦੇ ਨਾਲ-ਨਾਲ ਉਹ ਪਾਰਟ ਟਾਈਮ ਕੰਮ ਕਰਦਾ ਸੀ ਤੇ ਉਸ ਦੀ ਲਾਸ਼ ਕੈਨੇਡਾ ਦੀ ਇੱਕ ਝੀਲ ਵਿੱਚੋਂ ਮਿਲੀ ਹੈ। ਇਸ ਗੱਲ ਦਾ ਉਹਨਾਂ ਨੂੰ ਉਸ ਸਮੇਂ ਪਤਾ ਲੱਗਿਆ ਜਦੋਂ ਉੱਥੋਂ ਦੀ police ਨੇ ਉੱਥੋਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ, ਜਿਸ ਦੇ ਮਗਰੋਂ ਉਹਨਾਂ ਨੇ ਉਸ ਦੀ ਮਾਤਾ ਨੂੰ ਫੋਨ ਕਰਕੇ ਦੱਸਿਆ। ਉਸ ਦੀ ਮਾਤਾ ਦਾ ਕਹਿਣਾ ਹੈ ਕਿ ਮੇਰਾ ਲੜਕਾ ਮੇਰੇ ਨਾਲ ਗੱਲ ਕਰਕੇ ਕੰਮ ਤੇ ਗਿਆ ਜਿਸ ਦੇ ਮਗਰੋਂ ਉਸ ਦਾ ਪਤਾ ਨਹੀਂ ਚੱਲਿਆ। ਉਹਨਾਂ ਕਿਹਾ, ਪੁੱਤਰ ਦੀ ਜਿਸ ਤਰ੍ਹਾਂ ਹੀ ਮੌਤ ਹੋਈ, ਉਹ ਇੱਕ ਸ਼ੱਕੀ ਹਾਲਾਤਾਂ ਵਿੱਚ ਹੋਈ ਹੈ, ਜਿਸ ਨੂੰ ਮਾਰ ਕੇ ਕੈਨੇਡਾ ਦੀ ਝੀਲ ਵਿੱਚ ਸੁੱਟਿਆ ਗਿਆ ਹੈ, ਜਿਸ ਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਕਿਹਾ, ਮੇਰੀ ਮੇਰੇ ਲੜਕੇ ਨਾਲ ਸੋਲਾਂ ਤਰੀਕ ਨੂੰ ਗੱਲ ਹੋਈ ਸੀ। ਉਸਨੇ ਕਿਹਾ ਮੈਂ ਸਵੇਰੇ ਉੱਠਿਆ ਤੇ ਮੈਂ ਕੰਮ ਤੇ ਜਾਣਾ ਹੈ ਤੇ ਉਸ ਦੇ ਮਗਰੋਂ ਉਹ ਕੰਮ ਤੇ ਚਲਾ ਗਿਆ। ਉਸਨੇ ਦੱਸਿਆ ਕਿ ਮੈਂ ਠੀਕ ਠਾਕ ਹਾਂ, ਪਰ ਬਾਈ ਤਰੀਕ ਨੂੰ ਸਵੇਰੇ ਚਾਰ ਵਜੇ ਉਸਦੀ ਇਹ ਮੰਦਭਾਗੀ ਖਬਰ ਸੁਣ ਕੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਇਸ ਮੌਕੇ ਰਿਸ਼ਤੇਦਾਰ ਪਰਿਵਾਰਾਂ ਨੇ ਵੀ ਕਿਹਾ, ਗੁਰਸਿੱਖ ਮੁੰਡਾ ਪਰਿਵਾਰ ਦਾ ਬਹੁਤ ਵਧੀਆ ਲੜਕਾ ਸੀ। ਜੋ ਘਟਨਾ ਵਾਪਰੀ ਹੈ ਉਸ ਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ ਇਸ ਦਾ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਮੇਰਾ ਬੇਟਾ ਹੈ ਦਵਿੰਦਰ ਸਿੰਘ, ਉੱਥੇ ਰਹਿੰਦਾ ਸੀ ਕਨੇਡਾ 'ਚ। ਪਹਿਲਾਂ ਵਿਨੀਪੈਗ ਪੜ੍ਹਿਆ, ਫਿਰ ਪੀਆਰ ਲਾਉਣਾ ਇੱਥੇ ਵਿਨੀਪੈਗ ਆਇਆ ਵਾ, ਉੱਥੇ ਸ਼ਹਿਰ 'ਚ ਰਹਿੰਦਾ ਸੀ। ਮੈਨੂੰ ਕੋਈ ਪਤਾ ਨਹੀਂ, ਹੱਸਦਾ ਖੇਡਦਾ ਤੋਂ ਘਰੋਂ ਗਿਆ ਛੁੱਟੀ ਕੱਟ ਕੇ। ਸੱਤ ਅੱਠ ਸਾਲ ਹੋ ਗਏ ਉੱਥੇ ਰਹਿੰਦੇ ਨੂੰ। ਮੈਨੂੰ ਕੀ ਪਤਾ ਸੀ ਕਿੰਨੇ ਮਾਰਤਾ ਉਹਨੂੰ, ਕੰਮ ਤੇ ਪਹੁੰਚਿਆ ਨਹੀਂ ਰੱਬਾ।
ਤੁਹਾਡੀ ਜਿਹੜੀ ਲਾਸਟ ਟਾਈਮ ਗੱਲ ਹੋਈ ਹੈ, ਕਦੋਂ ਹੋਈ ਹੈ ਔਰ ਕੀ ਕਹਿੰਦਾ ਸੀ ਉਹ?
ਉਹਨਾਂ ਦਾ ਮੰਗਲਵਾਰ ਸੀ, ਮੇਰਾ ਬੁੱਧਵਾਰ ਸੀ। ਉਹਨਾਂ ਦਾ ਸਾਢੇ ਨੌ ਸੀ, ਮੇਰਾ ਬਾਰਾਂ ਇੱਕ ਵਜੇ ਸੀ। ਰੱਬਾ, ਮੈਂ ਕੀ ਅਹ, ਬੜੀ ਸੋਹਣੀ ਗੱਲ ਹੋਈ, ਬੜਾ ਸੋਹਣਾ ਹੱਸਿਆ ਖੇਡਿਆ ਮੇਰੇ ਨਾਲ। ਮੈਂ ਮੈਂ ਹੀ ਉਹਨੂੰ ਪੁੱਛਿਆ, ਮੈਂ ਕਿਹਾ ਕੀ ਕਰਦਾ?
ਕੀ ਕਹਿੰਦਾ ਸੀ?
ਕਹਿੰਦਾ ਮੈਂ ਸੁੱਤਾ ਪਿਆ ਉੱਠਿਆ, ਕੰਮ ਤੇ ਜਾਣਾ। ਮੈਂ ਕਿਹਾ ਚੱਲ ਤੂੰ ਫਿਰ ਬੁਰਸ਼ ਪਰਚ ਕਰ ਤੇ ਕੰਮ ਤੇ ਚੱਲ ਜਾ। ਮੈਂ ਕਿਹਾ ਰਾਤੀ ਤੂੰ ਭੁੱਖਾ ਤਾਂ ਨਹੀਂ ਸੌਂ ਗਿਆ? ਕਹਿੰਦਾ ਨਹੀਂ। ਮੈਂ ਕਿਹਾ ਕੀ ਬਣਾਇਆ? ਕਹਿੰਦਾ ਦਾਲ। ਮੈਂ ਕਿਹਾ ਦਾਲ ਬਣਾਈ ਦਿਖਾ। ਕਹਿੰਦਾ ਦਿਖਾਵਾਂ ਤੈਨੂੰ ਮੈਂ। ਇੰਨੇ ਕਹਿੰਦਾ ਕੋਈ ਮੇਰਾ ਕਸਟਮਰ ਆ ਗਿਆ, ਮੈਂ ਬੰਦ ਕਰਕੇ ਤੇ ਫੋਨ ਰੱਖ ਦਿੱਤਾ। ਮੈਂ ਕਿਹਾ ਬਾਅਦ ਚ ਲਾਨੀ। ਬਾਅਦ ਚ ਮੈਨੂੰ ਮੈਸੇਜ ਕਰ ਗਿਆ, ਮੰਮੀ ਮੱਥਾ ਟੇਕਦਾ, ਮੈਂ ਕੰਮ ਤੇ ਚੱਲਿਆ। ਕੰਮ ਤੇ ਪਹੁੰਚਿਆ ਹੀ ਨਹੀਂ ਰੱਬਾ, ਕੰਮ ਤੇ ਪਹੁੰਚਿਆ ਹੀ ਨਹੀਂ।
ਜਿਹੜੀ
ਐਮਾਜ਼ੋਨ ਤੇ ਕੰਮ ਕਰਦਾ ਸੀ ਨਾਲ ਹੀ ਫਿਰ।
ਜਿਹੜੀ ਉਹਦੀ ਡੈਡ ਬੋਡੀ ਮਿਲੀ, ਉਹ ਕਿੱਥੋਂ ਮਿਲੀ ਜਾਂ ਕਿਸ ਹਾਲਾਤਾਂ 'ਚ ਮਿਲੀ?
ਜਿਹੜੀ ਡੈੱਡ ਬੋਡੀ ਮਿਲੀ, ਨਾਲ ਅੱਧੇ ਘੰਟੇ ਦਾ ਰਸਤਾ, ਉੱਥੇ ਉਹਨਾਂ ਨੇ ਮਾਰ ਕੇ ਝੀਲ ਦੇ ਵਿੱਚ ਸੁੱਟਿਆ, ਨਹਿਰ 'ਚ।
ਕਿੰਨਾ ਸਮਾਂ ਹੋ ਗਿਆ ਸੀ ਬਾਹਰ ਗਏ?
ਉਹਨੂੰ ਸਮਾਂ ਛੇ ਸਾਲ ਤੇ ਵਿਨੀਪੈਗ ਰਹਿੰਦਾ, ਦੋ ਸਾਲ ਉੱਧਰ ਪੜ੍ਹਾਈ ਵਿੰਸਨ ਕੀਤੀ। ਵਿੰਸਨ ਪੜ੍ਹਾਈ ਕਰਕੇ ਆ ਕੇ ਪੀਆਰ ਲਾਈ ਇਹਨੇ ਇੱਧਰ ਵਿਨੀਪੈਗ ਲਾਈ।
ਘਰ ਦੇ ਵਿੱਚ ਫੈਮਿਲੀ ਮੈਂਬਰ ਕੌਣ ਕੌਣ ਹੈਗੇ?
ਮੇਰੇ ਮੇਰੀ ਸੱਸਾਂ ਨੂੰ ਅਸੀਂ ਰਹਿੰਦੇ ਹਾਂ।
ਤੁਹਾਡੇ ਹਸ-
ਹਸਬੰਡ ਮੇਰਾ ਡੈਥ ਹੋ ਗਈ ਦੋ ਹਜ਼ਾਰ ਨੌ ਦੇ ਵਿੱਚ।
ਜਿਹੜੀ ਇਹ ਸਾਰੀ ਘਟਨਾ ਵਾਪਰੀ ਹੈ, ਇਸ ਘਟਨਾ ਦੀ ਜਾਂਚ ਲਈ ਕੀ ਮੰਗ ਕਰਦੇ ਹੋ ਤੁਸੀਂ ਉੱਥੋਂ ਦੀ ਸਰਕਾਰ ਤੋਂ?
ਉੱਥੋਂ ਦੀ ਸਰਕਾਰ ਕੋਲ ਮੈਂ ਮੰਗ ਕਰਦੀ ਆ ਵੀ ਉੱਥੇ ਮੇਰੇ ਪੁੱਤ ਨੂੰ ਉੱਥੇ ਸਹੀ ਸਲਾਮਤ ਉਹਨੂੰ ਇਨਸਾਫ ਮਿਲੇ ਵੀ ਕਿੰਨੇ ਕੀ ਕੀਤਾ, ਕਿੰਨੇ ਨਹੀਂ ਕੀ ਕੀਤਾ।
ਗੁਰਸਿੱਖ ਸੀ?
ਗੁਰਸਿੱਖ ਸਰਦਾਰ। ਮੈਨੂੰ ਉੱਥੇ ਮਕਾਨ ਮੈਂ ਆਪਣੇ ਪੁੱਤ ਨੂੰ ਵੇਖਿਆ ਕਿੰਨੇ ਕੀ ਕੀਤਾ ਹੈ।
ਜਦੋਂ ਉਹਦੀ ਡੈਥ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ ਜਾਂ ਕਦੋਂ ਲੱਗਾ?
ਹਾਂਜੀ।
ਜਿਹੜੀ ਡੈਥ ਹੋਈ ਸੀ, ਤੁਹਾਨੂੰ ਕਿੱਦਾਂ ਪਤਾ ਲੱਗਾ, ਕਿਹਨੇ ਦੱਸਿਆ?
ਮੈਨੂੰ ਮੇਰੇ ਨਾਲ ਦੇਖੀ ਮੇਰਾ ਨੂੰਹ ਤੇ ਮੁੰਡਾ ਇੱਥੇ ਰਹਿੰਦੇ ਨਾਲ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਦੀਦੀ, ਤੇਰਾ ਮੁੰਡਾ ਦੋ ਦਿਨ ਕੰਮ ਤੇ ਨਹੀਂ ਆਇਆ, ਦੋ ਦਿਨ ਘਰ ਨਹੀਂ ਗਿਆ। ਫਿਰ ਮੁੜ ਕੇ ਜਦੋਂ ਲਾਸ਼ ਅਹ ਉਹਨਾਂ ਨੇ ਲਾਸ਼ ਲਿਆਂਦੀ, ਉਦੋਂ ਵੀ ਮੈਨੂੰ ਫੋਨ ਲਾਇਆ ਸਾਢੇ ਤਿੰਨ ਵਜੇ ਅੱਜ ਵੀ ਲਾਸ਼ ਮਿਲ ਗਈ ਹੈ, ਨਹਿਰ ਵਿੱਚੋਂ ਮਿਲੀ।
ਜਿਹੜੀ ਡੈਡ ਬੋਡੀ ਮਿਲੀ, ਉਹ ਕਿਤੋਂ ਸੱਟਾਂ ਸੁੱਟਾਂ ਦੇ ਨਿਸ਼ਾਨ ਕੋਈ ਅੰਦਰ ਹੈ?
ਏਦਾਂ ਕੁਛ ਨਹੀਂ ਮਿਲਿਆ, ਜਦ ਕੁਛ ਦਿਖਾਇਆ ਨਹੀਂ ਹੈਗਾ ਕੁਛ ਏਦਾਂ ਦਾ
ਸਾਡਾ ਦਿਨ ਸੀ, ਉਹਨਾਂ ਦੀ ਰਾਤ ਹੀ, ਹੁਣ ਪਤਾ ਲੱਗੇਗਾ ਹੁਣ ਕਿਵੇਂ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਬ੍ਰਦਰ ਸੀ, ਮੇਰਾ ਭਰਾ ਸੀ।
ਕਿਸ ਤਰ੍ਹਾਂ ਦਾ ਸੁਭਾਅ ਸੀ ਉਹਦਾ, ਕਦੋਂ ਇੱਥੋਂ ਬਾਹਰ ਗਿਆ ਸੀ?
ਹੁਣ ਅੱਠ ਹੁਣ ਅੱਠਵਾਂ ਸਾਲ ਲੱਗ ਗਿਆ ਸੀ, ਸੱਤ ਸਾਲ ਹੋ ਗਏ ਮਿਨਿਸਟਰ ਉੱਥੇ ਦੋ ਸਾਲ ਰਿਹਾ, ਉੱਥੇ ਸਟੱਡੀ ਕੀਤੀ ਉਹਨੇ। ਫਿਰ ਵਿਨੀਪੈਗ ਚੱਲ ਗਿਆ, ਉੱਥੋਂ ਪੀਆਰ ਲੈ ਲਿੱਤੀ ਹੈ ਤੇ ਕਹਿੰਦਾ ਮੈਂ ਇੱਥੇ ਠੀਕ ਹਾਂ, ਹੁਣ ਮੈਨੂੰ ਕੰਮ ਇੱਥੇ ਮਿਲ ਗਿਆ, ਮੈਂ ਇੱਥੇ ਸਹੀ ਹਾਂ। ਐਮਾਜ਼ੋਨ ਤੇ ਕੰਮ ਕਰਦਾ ਸੀ। ਕੋਈ ਏਦਾਂ ਦੀ ਗੱਲਬਾਤ ਨਹੀਂ ਸੀ, ਕੋਈ ਸਾ ਮਤਲਬ ਕੋਈ ਏਦਾਂ ਦੀ ਕੋਈ ਗੱਲਬਾਤ ਨਹੀਂ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਕੋਈ ਕੁਛ ਨਹੀਂ। ਇੱਥੇ ਛੁੱਟੀ ਕੱਟ ਕੇ ਗਿਆ, ਮਹੀਨਾ ਰਹਿ ਕੇ ਗਿਆ, ਬਹੁਤ ਸੋਹਣਾ ਰਿਹਾ। ਕੋਈ ਕਿਸੇ ਨਾਲ ਕੋਈ ਮੱਥੇ ਤੇ ਕਦੀ ਤਿਉੜੀਆਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ। ਪਤਾ ਨਹੀਂ ਮੇਰੇ ਵੀਰ ਨਾਲ ਕੀ ਵਾਪਰਿਆ। ਅਸੀਂ ਦੀ ਗਵਰਨਮੈਂਟ ਕੋਲ ਇਨਸਾਫ ਹੀ ਚਾਹੁੰਦੇ ਹਾਂ ਕਿ ਮੇਰੇ ਵੀਰ ਨੂੰ ਇਨਸਾਫ ਮਿਲੇ, ਔਰ ਅਸੀਂ ਕੁਛ ਨਹੀਂ ਚਾਹੁੰਦੇ। ਕੀ ਵਾਪਰਿਆ ਏ, ਮੇਰੇ ਵੀਰ ਨੂੰ ਆਖਰੀ ਵਾਰੀ ਵੇਖ ਕੇ ਆਣ, ਬਸ ਇਹੀ ਮੈਂ ਚਾਹੁੰਦੀ ਹਾਂ। ਹੋਰ ਕੋਈ ਮੈਂ ਮੰਗ ਨਹੀਂ ਕਰਦੀ ਉੱਥੇ ਦੀ ਗਵਰਨਮੈਂਟ ਕੋਲੋਂ। ਮੇਰੀ ਮਾਂ ਦਾ, ਮੇਰੀ ਮਾਂ ਨੂੰ ਤੇ ਮੇਰੇ ਭਰਾ ਨੂੰ ਦੇਖ ਕੇ ਆਣ, ਬਸ ਮੈਂ ਇਹੀ ਕਹਿੰਦੀ ਹਾਂ। ਵਾਹਿਗੁਰੂ, ਕੀ ਵਾਪਰ ਗਿਆ।
ਗੁਰਸਿੱਖ ਨੌਜਵਾਨ ਦੀ ਜੋ ਡੈਥ ਹੋਈ ਹੈ ਸ਼ੱਕੀ ਹਾਲਾਤਾਂ ਚ, ਕੀ ਮੈਟਰ ਹੈ ਸਾਰਾ, ਕੀ ਕਹਿਣਾ ਚਾਹੋਗੇ?
ਮੈਂ ਤੇ ਇਹੋ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਸੱਤ ਅੱਠ ਸਾਲ ਹੋ ਗਏ ਉਹਨੂੰ ਗਏ ਨੂੰ ਵਿਨੀਪੈਗ।
ਜੀ।
ਉੱਥੇ ਉਹਦੀ ਡੈਥ ਹੋ ਗਈ ਹੈ ਜੀ। ਅੱਜ ਸਾਨੂੰ ਸਵੇਰੇ ਪਤਾ ਲੱਗਾ ਤਿੰਨ ਵਜੇ। ਇੱਕ ਝੀਲ, ਉੱਥੇ ਝੀਲ ਹੈ ਇੱਕ, ਝੀਲ ਦੇ ਵਿੱਚੋਂ ਉਹਦੀ ਜੋ ਹੈ ਲਾਸ਼ ਮਿਲੀ ਹੈ।
ਜਿਹੜੇ ਕਿ ਘਰ ਵਿੱਚ ਕਮਾਉਣ ਵਾਲਾ ਕੋਈ ਹੈਗਾ ਫਾਦਰ ਸਾਹਿਬ?
ਕੋਈ ਕਮਾਉਣਾ ਨਹੀਂ ਹੈ ਜੀ, ਫਾਦਰ ਦੀ ਡੈਥ ਹੋ ਚੁੱਕੀ ਹੈ ਜੀ। ਤੇ ਅਸੀਂ ਤੇ ਇਹੋ ਮੰਗ ਚਾਹੁੰਦੇ ਹਾਂ ਕਿ ਬੱਚਾ, ਬੱਚੇ ਦੀ ਮਾਂ ਉੱਥੇ ਜਾਵੇ, ਉਹਨੂੰ ਦੇਖੇ, ਦੇਖ ਕੇ ਬਰੀਕੀ ਨਾਲ ਜੋ ਵੀ ਹੈਗਾ ਵਾ ਆਪਣੇ ਪੁੱਤ ਦਾ ਆਖਰੀ ਵਾਰ ਮੂੰਹ ਤੇ ਦੇਖ ਸਕੇ।
ਕੀ ਮੰਗ? ਇਹ ਜਿਹੜੀ ਬੇਟੇ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਇਹ ਡੈਥ?
ਮੈਂ ਇਹਨਾਂ ਦਾ ਮਾਸੜ ਲੱਗਣਾ।
ਜਦੋਂ ਸੁਭਾਅ ਦੀ ਗੱਲ ਕੀਤੀ ਹੈ ਤਾਂ ਸੁਭਾਅ ਕਿਸ ਤਰ੍ਹਾਂ ਸੀ?
ਸੁਭਾਅ ਬਹੁਤ ਸੋਹਣਾ ਸੀ ਉਹਨਾਂ ਦਾ, ਗੁਰਸਿੱਖ ਮੁੰਡਾ ਸੀ, ਸੁਭਾਅ ਬਹੁਤ ਸੋਹਣਾ, ਹਸਮੁਖ ਸਾਰਾ। ਪਿੱਛੇ ਇੱਥੇ ਫਰਵਰੀ ਚ ਆਇਆ, ਛੁੱਟੀ ਗਿਆ, ਮਾਰਚ ਚ ਗਿਆ, ਹੱਸਦਾ ਖੇਡਦਾ ਗਿਆ। ਬਹੁਤ ਸੋਹਣਾ ਹੱਸਦਾ ਖੇਡਦਾ, ਕੋਈ ਖਾਂਦਾ ਪੀਂਦਾ ਕੁਛ ਨਹੀਂ ਸੀਗਾ, ਬਹੁਤ ਵਧੀਆ ਸੀ। ਅੱਠਵਾਂ ਸਾਲ ਅਹ ਅੱਠਵਾਂ ਸਾਲ ਗੇਟ ਬਾਹਰ ਗਏ ਨੂੰ ਹੋਏ, ਪੀਆਰ ਮਿਲੀ ਸਭ ਕੁਛ ਉਹਨੂੰ। ਇਹ ਉਦਣ ਮਾਤਾ ਦੀ ਨਾਲ ਸੋਲਾਂ ਤਰੀਕ ਨੂੰ ਗੱਲ ਹੋਈ ਹੈ ਤੇ ਉਸ ਤੋਂ ਬਾਅਦ ਫਿਰ ਫੋਨ ਬੰਦ ਹੋ ਗਿਆ ਤੇ ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਾ।
ਪਰ ਪਰਿਵਾਰ ਦੀ ਹਾਲਤ ਦੇਖੀ ਜਾਏ ਤਾਂ ਇਸ ਟਾਈਮ ਹਾਲਤ ਕਿਸ ਤਰ੍ਹਾਂ ਦੀ ਹੈਗੀ ਹੈ ਆਰਥਿਕ ਪੱਖੋਂ ਜਿਹੜੀ?
ਹਾਲਤ ਸਿਰਫ ਉਸ ਮੁੰਡੇ ਦੇ ਸਿਰ ਤੇ ਸੀ, ਕਮਾਉਣ ਵਾਲਾ ਇਸ ਉਸ ਮੁੰਡੇ। ਪਿਤਾ ਦੀ ਪਹਿਲਾਂ ਡੈਥ ਹੋ ਗਈ ਹੈ।